ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਬਾਈ ਕੋਲੇ ਗੱਬਣ ਮੱਝ, ਬੂਰੀ ਆ ਗਈ ਬਾਈ, ਮੰਗ ਬਹੁਤ ਆ, ਮਿਲਦੀ ਬਹੁਤ ਘੱਟ ਆ। ਤੇ ਦੋ ਆ ਗਈਆਂ ਬਾਈ ਕੋਲੇ ਹੀਫਰ ਵੈੜ ਤੇ ਇੱਕ ਆ ਗਈ ਤਾਜੀ ਸੂਈ ਵੈੜ। ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਬਾਈ, ਫਾਰਮ ਚੋਂ ਵੀਡੀਓ ਬਣਾ ਰਹੇ ਆਂਗੇ। ਬਹੁਤ ਸੋਹਣਾ ਬਾਈ ਦਾ ਫਾਰਮ ਬਣਾਇਆ ਵਾ, ਉਹਨਾਂ ਵਿੱਚ ਬਾਈ ਗਾਵਾਂ ਜ਼ਿਆਦਾਤਰ ਰੱਖਦਾ ਗਾ, ਮੱਝ ਬਾਈ ਕੋਲੇ ਇੱਕ ਹੀ ਆ ਗਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਕੀ ਦੀ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਹੋਰ ਵਧੀਆ ਬਾਈ, ਚੜ੍ਹਦੀ ਕਲਾ ਜਮਾ।
ਹੋ ਠੀਕ ਹੋ ਬਾਈ? ਸਭ ਤੋਂ ਪਹਿਲਾਂ ਤਾਂ ਬਾਈ ਕਿਵੇਂ ਚੱਲਦਾ ਫਾਰਮ?
ਫਾਰਮ ਬਹੁਤ ਵਧੀਆ ਚੱਲਦਾ ਬਾਈ।
ਠੀਕ ਆ, ਤੇ ਕਿੰਨੀਆਂ ਕੁ ਗਾਵਾਂ ਬਾਈ ਆਪਣੇ ਕੋਲੇ ਲਗਭਗ?
ਆਪਣੇ ਕੋਲੇ ਹੈਗੀਆਂ ਨੇ ਬਾਈ ਤੀਹ ਕੁ ਨਗ ਨੇ, ਬੱਤੀ।
ਠੀਕ ਆ, ਤੇ ਕਿੰਨੇ ਕੁ ਦੁੱਧ ਤੱਕ ਦੀਆਂ ਬਾਈ ਆਪਣੇ ਕੋਲੇ?
ਹਾਂਜੀ ਬਾਈ। ਆਪਣੇ ਕੋਲੇ ਪੰਤਾਲੀ ਲੀਟਰ ਦੁੱਧ ਤੱਕ ਕਰਦੀਆਂ ਨੇ ਬਾਈ ਇਸ ਵਕਤ।
ਠੀਕ ਹੈ ਬਾਈ, ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਹਾਂਜੀ ਬਾਈ। ਨਾਮ ਬਾਈ ਗੁਰਦੀਪ ਸਿੰਘ, ਪਿੰਡ ਫਤਿਹਗੜ੍ਹ ਸੰਨਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਆਪਾਂ ਨੂੰ ਬਰਨਾਲਾ ਪੈ ਜਾਂਦੀ ਆ।
ਠੀਕ ਹੈ, ਤੇ ਨੇੜੇ ਦੇ ਪਿੰਡ ਬਾਈ ਆਪਾਂ ਨੂੰ?
ਹਾਂਜੀ। ਨੇੜੇ ਦੇ ਇੱਧਰੋਂ ਬਾਈ ਆਪਣੇ ਧਨੌਲਾ ਰਹਿ ਗਿਆ ਤੇ ਇੱਧਰੋਂ ਹੰਡਿਆਇਆ ਰਹਿ ਗਿਆ, ਕੋਲੇ ਟਰਾਈਡੈਂਟ ਫੈਕਟਰੀ ਆ।
ਹੂੰ ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਇਕਿਆਸੀ ਬਵੰਜਾ ਚਾਰ ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ ਬਾਈ, ਬਾਕੀ ਚੱਲ ਰਿਹਾ ਸਕਰੀਨ ਤੇ ਨੋਟ ਕਰ ਲਿਓ। ਤੇ ਬਾਈ ਉਧਰੋਂ ਚੱਲੀਏ ਪਹਿਲਾਂ, ਫਿਰ ਮੱਝ ਤੋਂ ਸ਼ੁਰੂ ਕਰ ਦਈਏ।
ਹਾਂ ਬਾਈ, ਮੱਝ ਤੋਂ ਸ਼ੁਰੂ ਕਰ ਲੈਂਦੇ ਆਪਾਂ।
ਬੂਰੀ ਆ ਗਈ ਹੈ ਨਾ?
ਹਾਂਜੀ ਵੀਰੇ।
ਠੀਕ ਹੈ, ਤੇ ਕਿਹੜਾ ਸੂਆ ਬਾਈ ਇਹ ਸੂੰਦੀ ਹੈ?
ਇਹ ਵੀਰੇ ਤੀਜੇ ਸੂਏ ਸੂਗੀ, ਆਪਣੀ ਘਰ ਦੀ ਮੱਝ ਹੈਗੀ।
ਹੂੰ
ਆਪਾਂ ਇਹ ਕੱਟੀ ਲੈਤੀ ਸੀਗੀ ਹਰਿਆਣੇ ਚੋਂ।
ਠੀਕ ਹੈ ਵੀਰੇ, ਹਰਿਆਣੇ।
ਹਾਂ, ਤੇ ਹੁਣ ਇਹਨੇ ਤੀਜੇ ਸੂਏ ਸੂਣਾਗਾ। ਪਿਛਲੇ ਸੂਏ ਨੇ ਸੋਲਾਂ ਲੀਟਰ ਦੁੱਧ ਦਿੱਤਾ ਬਾਈ ਦੂਜੇ ਸੂਏ।
ਤੇ ਐਤਕੀ ਬਾਈ ਫਿਰ ਕਿੰਨੀ ਉਮੀਦ?
ਐਤਕੀ ਬਾਈ ਹੈਗੀ ਆ ਵੀ ਸੋਲਾਂ ਸਤਾਰਾਂ ਅਠਾਰਾਂ ਦੇ ਨੇੜੇ ਜਾ ਸਕਦੀ ਆ, ਜਿਸ ਹਿਸਾਬ ਨਾਲ ਮੌਸਮ ਵਧੀਆ ਆ ਗਿਆ।
ਤੇ ਬਾਈ ਹੁਣ ਸੀਮਨ ਵਗੈਰਾ ਦੀ ਗੱਲ ਕਰੀਏ, ਕਿਹੜਾ ਲੱਗਿਆ ਹੋਇਆ ਕੋਈ ਜ਼ਿਆਦਾ?
ਸੀਮਨ ਹਾਂ ਵੀਰੇ ਲੱਗਿਆ ਵਾ ਸੀਮਨ, ਆਪਾਂ ਸਾਰੀ ਡਿਟੇਲ ਦੇ ਦਾਂਗੇ।
ਠੀਕ ਆ, ਮਤਲਬ ਜਿੰਨੇ ਆਪਣੇ ਕੋਲੇ ਖੜੇ ਆ ਹੁਣ ਚਾਰ ਪਸ਼ੂ ਆਪਾਂ ਸੇਲ ਕਰ ਰਹੇ ਆ, ਚਾਰਾਂ ਦੀ ਡਿਟੇਲ ਮਿਲੂਗੀ ਆਪਾਂ ਨੂੰ।
ਹਾਂ ਬਾਈ, ਸਾਰਿਆਂ ਦੀ ਡਿਟੇਲ ਸਾਰਿਆਂ ਦੀ ਮਿਲੂ ਜਿਹੜਾ ਆਪਣੇ ਕੋਲ ਐਨੀਮਲ ਆ।
ਠੀਕ ਹੈ ਬਾਈ, ਤੇ ਤੀਜਾ ਸੂਆ ਬਾਈ ਇਹ ਸੂੰਦੀ ਆ ਤੇ ਸੋਲਾਂ ਲੀਟਰ ਨੇ ਦੁੱਧ ਚਵਾਇਆ ਹਨਾ।
ਹਾਂਜੀ ਵੀਰੇ। ਹਾਂਜੀ ਵੀਰੇ। ਹਾਂ ਬਾਈ,
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ ਬਾਈ ਇਹ ਤੋਂ?
ਹੈਗੀ ਆ ਬਾਈ ਅਠਾਰਾਂ ਪਲੱਸ ਸਤਾਰਾਂ ਪਲੱਸ ਜਾਊਗੀ ਬਾਈ।
ਉਹ ਠੰਡੀ ਸੀਲ ਆ,
ਠੰਡੀ ਸੀਲਾ ਚਾਹੇ ਜੋ ਕੋਈ ਮਰਜ਼ੀ ਚੋਈ ਜਾਵੇ
ਕਿੰਨਾ ਕੁ ਟਾਈਮ ਦੁੱਧ ਦਿੰਦੀ ਆ ਬਾਈ ਇਹ?
ਬਾਈ। ਇਹ ਦਿੰਦੀ ਆ ਮੰਨ ਕੇ ਚੱਲ ਵੀ ਸੱਤ ਅੱਠ ਮਹੀਨੇ ਦੁੱਧ ਦੇਈ ਜਾਂਦੀ ਹੈਗੀ।
ਠੀਕ ਹੈ ਬਾਈ, ਕਿੰਨੇ ਦਿਨ ਲੈ ਜੂ ਸਹੀ ਸਹੀ ਹੁਣ ਇਹ?
ਹਾਂ ਬਾਈ, ਅੱਜ ਇਹਦੇ ਉਨੱਤੀ ਤਰੀਕ ਨੂੰ ਦਿਨ ਪੂਰੇ ਹੁੰਦੇ ਆਗੇ, ਪੰਜ ਚਾਰ ਦਿਨ ਵੱਧ ਵੀ ਲਿਜਾ ਸਕਦੀ ਹੈਗੀ।
ਠੀਕ ਆ। ਹੂੰ
ਤੇ ਐ ਮੰਨ ਕੇ ਚੱਲੋ ਵੀ ਲੈ ਜੂਗੀ ਅੱਠ ਦਸ ਦਸ ਦਿਨ ਤਾਂ ਮੌਜ ਨਾਲ ਲੈ ਜੂ ਵੀਰੇ ਹਜੇ।
ਤੇ ਚੋਣ ਚਵਾ ਕਿਵੇਂ ਦਾ ਸੀ?
ਚੋਣ ਚਵਾ ਇੱਕ ਨੰਬਰ ਆ ਬਾਈ।
ਬਾਕੀ ਥਣ ਬਹੁਤ ਚੰਗਾ ਆ ਗਿਆ ਹਨਾ, ਇੱਕੋ ਜਿਹਾ ਥਣ ਬਾਈ, ਗਾੜੀ ਗੂੜੀ ਚੈੱਕ ਕਰ ਸਕਦੇ ਆ, ਬੜੀ ਚੰਗੀ ਹਵਾਨਾ, ਜਿੰਨਾ ਮੂਹਰ ਨੂੰ ਦਿਖਦਾ ਤੁਹਾਨੂੰ ਓਨਾ ਹੀ ਮਗਰ ਨੂੰ ਦਿਸੂਗਾ।
ਹਾਂ ਬਾਈ, ਮੁੱਠੀ ਵਾਲਾ ਥਾਣਾ, ਕੋਈ ਬਾਹਲਾ ਵੱਡੇ ਨਹੀਂ ਹੈਗੇ, ਸੋਹਣੇ ਥਾਣਾ। ਉਹਨੇ ਹੀ ਬੈਕ ਸਾਈਡ ਤੋਂ ਆ ਬਾਈ।
ਬਾਕੀ ਹਜੇ ਕੱਚੀ ਬਾਈ ਦੇ ਦੱਸਣ ਮੁਤਾਬਕ ਪਈ ਆ, ਸੱਤ ਤੋਂ ਅੱਠ ਦਿਨਾਂ ਦੀ ਕੱਚੀ ਆ ਬਾਈ।
ਹਾਂ ਬਾਈ, ਲੇਵਾ ਦਿਖਾ ਦੇ ਬਾਈ।
ਹੂੰ ਹਵਾਨਾ ਜਿਵੇਂ ਲੱਗ ਰਿਹਾ ਬਹੁਤ ਸੋਹਣਾ ਤਿਆਰ ਕਰਦੀ ਹੋਊ ਬਾਈ ਹਨਾ।
ਬਹੁਤ ਬਾਈ ਜਮਾ ਪੂਰਾ ਫੁੱਲ ਭਰ ਜਾਂਦੀ ਹੈ।
ਠੀਕ ਹੈ ਬਾਈ, ਕਹਿੰਦਾ ਪੂਰਾ ਵਧੀਆ ਭਰ ਕੇ ਸੂੰਦੀ ਆ।
ਹਾਂਜੀ ਵੀਰੇ।
ਇੱਧਰੋਂ ਤੋਰ ਦਿਓ ਬਾਈ ਖੋਲ ਕੇ ਮਾੜੀ ਜਿਹੀ।
ਬਾਕੀ ਕੱਦ ਕਾਠ ਨਾ ਬਾਈ ਛੋਟਾ ਮੰਨ ਕੇ ਆਇਆ, ਪਲੀ ਵੀ ਬਹੁਤ ਆ। ਬਾਕੀ ਬਾਈ ਦੇ ਇਹ ਫਾਰਮ ਦੀ ਆ, ਬਾਈ ਕਹਿੰਦਾ ਕੱਟੀ ਲਿਆ ਕੇ ਪਾਲੀ ਸੀ ਆਪਾਂ।
ਦੇਖ ਲਓ ਵੀਰੇ।
ਬਾਕੀ ਬਾਈ ਵਿੱਚ ਉਹ ਨਿਸ਼ਾਨ ਵੀ ਕਹਿ ਸਕਦੇ ਆ ਬੂਰੀ ਦੇ ਜਿਹੜੇ ਹੁੰਦੇ ਆ ਹਨਾ।
ਹਾਂ, ਬਰੀਕ ਬਰੀਕ ਸਿੰਬ ਜੇ ਬਾਈ ਪੂਰੇ ਸਾਰੇ ਪਿੰਡੇ ਤੇ ਆ।
ਹਾਂ ਸਹੀ ਗੱਲ ਆ, ਸਾਰੇ ਪਿੰਡੇ ਤੇ।
ਹਾਂ ਲੈ,
ਮਾੜਾ ਤੋਰ ਲਓ ਬਾਈ ਇਧਰ ਨੂੰ ਲੰਮੀ, ਹੋ ਸਕਦਾ ਬਾਈ ਥੋੜਾ ਜਿਹਾ ਡਰੇ। ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ ਆ, ਬਾਕੀ ਪਲੀ ਪੁਲੀ ਬਹੁਤ ਚੰਗੀ ਆ, ਸੈਨਿੰਗ ਬਹੁਤ ਆ, ਚਮਕ ਬਹੁਤ ਆ ਪਿੰਡੇ ਤੇ, ਬੂਰੀ ਆ ਬਾਈ।
ਕਿਉਂਕਿ ਇਧਰ ਕੋਈ।
ਬਾਕੀ ਮੰਗ ਬਹੁਤ ਆ ਕਹਿੰਦੇ ਬਾਈ ਆਪਣੇ।
ਹਾਂਜੀ ਵੀਰੇ,
ਤੇ ਬਾਈ ਇਹਦਾ ਮੁੱਲ ਕੀ ਰਹੂ?
ਮੁੱਲ ਵੀਰੇ ਫੋਨ ਤੇ ਕਰਾਂਗੇ ਇਹਦਾ।
ਮੁੱਲ ਜਾਇਜ਼ ਹੀ ਰਹੂ ਬਾਈ?
ਹਾਂਜੀ ਬਾਈ, ਮੁੱਲ ਬਾਹਲਾ ਨਹੀਂ, ਜਾਇਜ਼ ਹੀ ਰੱਖਾਂਗੇ ਮੁੱਲ ਆਪਾਂ।
ਠੀਕ ਹੈ, ਮੁੱਲ ਬਾਈ ਕਹਿੰਦਾ ਕਰਾਂਗੇ ਬਾਈ ਫੋਨ ਤੇ, ਤੇ ਮੁੱਲ ਹੀ ਜਿਹੜਾ ਹੋਊਗਾ ਜਮਾ ਜਾਇਜ਼ ਹੋਊਗਾ। ਬਾਕੀ ਪਿੱਠ ਪੁੜੇ ਦੀ ਚੜਾਈ ਚੜੂਈ ਦੀ ਗੱਲ ਕਰੀਏ ਨਾ, ਫੁੱਲ ਚੰਗੀ ਆ। ਤੇ ਸੀਮਨ ਬਾਈ ਕਹਿੰਦੇ ਜਿਹੜਾ ਇਹਦਾ ਲੱਗਿਆ ਵਾ ਨਾ, ਬਹੁਤ ਚੰਗਾ ਲੱਗਿਆ ਵਾਗਾ, ਉਹ ਆਪਾਂ ਜਿਹੜਾ ਕੋਈ ਵੀਰ ਆਉਂਦਾ ਡਿਟੇਲ ਆਪਾਂ ਦੇ ਕੇ ਤੋਰਾਂਗੇ ਕਿ ਨਹੀਂ ਬਾਈ?
ਹਾਂ ਫੜ ਕੇ। ਹਾਂ, ਪਿਛਲੇ ਸੂਏ ਦੀ ਵੀਰੇ ਇਹਦੇ ਬੂਰੀ ਕੱਟੀ ਹੋਈ ਸੀ ਆਪਣੇ ਕੋਲ।
ਠੀਕ ਹੈ, ਬੱਚੇ ਪੂਰੇ ਦਿੰਦੀ ਹੈ।
ਹਾਂ ਹਾਂ,
ਠੀਕ ਹੈ ਬਾਈ, ਬੱਚਾ ਬਾਈ ਕਹਿੰਦਾ ਆਪਣੇ ਕੋਲ ਪਿਛਲੇ ਸੂਏ ਵੀ ਇਹਦੀ ਇਹਦੀ ਕੱਟੀ ਸੀਗੀ, ਤੇ ਹੁਣ ਕੱਟੀ ਹੈਗੀ ਇੱਕ ਬਾਈ ਸੇਲ ਹੋ ਗਈ।
ਮੰਨਾ ਕੱਟੀ ਉਹ ਹੈਗੀ ਮੰਨ ਬਾਈ, ਆਪਾਂ ਰਿਸ਼ਤੇਦਾਰ ਲੈ ਗਏ ਆਪਣਾ।
ਠੀਕ ਹੈ ਬਾਈ, ਬਾਕੀ ਮੱਥਾ ਫੇਸ ਬਿਊਟੀ ਬਾਈ ਬਹੁਤ ਕਮਾਲ ਦੀ ਹੈਗੀ।
ਹਾਂਜੀ ਵੀਰੇ, ਖੜਨੀ ਖੁੜਨੀ ਪੂਰੀ ਬਾ ਕਮਾਲ ਆ ਬਾਈ।
ਸਹੀ ਗੱਲ ਹੈ, ਖੜਨੀ ਖੁੜਨੀ ਬਾਕੀ ਚੌੜਾਈ ਲੰਬਾਈ ਬਹੁਤ ਚੰਗੀ ਆ ਗਈ।
ਹੂੰ
ਤੇ ਬਾਈ ਦੋ ਨੰਬਰ ਤੇ ਹੀਫਰ ਵੈੜ ਆ ਗਈ,
ਹਾਂ ਵੀਰੇ, ਇਹ ਸਾਢੇ ਕੁ ਤਿੰਨ ਮਹੀਨਿਆਂ ਦੀ ਬੱਸੀ ਹੈਗੀ।
ਸਾਢੇ ਕੁ ਤਿੰਨ ਮਹੀਨਿਆਂ ਦੀ, ਤੇ ਏ ਬੀ ਐਸ ਦੀ।
ਹਾਂ, ਤੇ ਇਹ ਏ ਬੀ ਐਸ ਦੀ ਹੈ ਵੀਰੇ ਆਪ, ਇਹ ਟਰਮੀਨੇਟਰ ਦੀ ਬੱਸੀ ਹੈਗੀ ਇਹ।
ਠੀਕ ਹੈ ਬਾਈ।
ਹਾਂ, ਸਾਢੇ ਤਿੰਨ ਮਹੀਨੇ ਦੇ ਹੁਣੀ ਬਸ ਵੀਰੇ ਦੁੱਧ ਉਧਰੋਂ ਕੱਢੀ ਆ ਪਿੰਜਰੇ ਚੋਂ।
ਹੂੰ
ਤੇ ਇੱਕ ਨਾ ਥੋੜਾ ਜਿਹਾ ਹੁਣ ਤੈਨੂੰ ਪਤਾ ਇੱਧਰ।
ਬਾਕੀ ਝੋਲੀ ਝਾਲੀ ਬੜੀ ਚੰਗੀ ਆ ਹਨਾ।
ਹਾਂ ਇਹ ਲੈ ਬਈ।
ਬਾਈ ਕਹਿੰਦਾ ਪਿੰਜਰੇ ਚੋਂ ਹੁਣੇ ਕੱਢੀ ਆ, ਥੋੜਾ ਜਿਹਾ ਧੱਕਾ ਤਾਂ ਕਰਦੀ ਆ ਹਨਾ।
ਹਾਂ ਬਈ,
ਹੂੰ ਇੱਥੇ ਹੀ ਰੱਖ ਖੜਾ ਦੋ ਜੀ।
ਲੈ ਬਈ।
ਬਾਕੀ ਲੈ ਬਾਈ ਤੋਰਾ ਤਾਰਾ ਪ੍ਰਿੰਟ ਪ੍ਰਿੰਟ ਬੱਚੇ ਦਾ ਚੈੱਕ ਕਰ ਸਕਦੇ ਆ ਬਾਈ। ਕਿੰਨਾ ਕੁ ਰਿਕਾਰਡ ਹੈ ਇਹਦੀ ਮਤਲਬ?
ਬਈ ਆਪਣੇ ਕੋਲ ਜਿੰਨੇ ਹੈਗੇ ਨੇ ਤੀਹ ਪਲੱਸ ਹੀ ਨੇ।
ਠੀਕ ਹੈ ਬਾਈ।
ਹਾਂਜੀ ਬਈ,
ਤੇ ਬਾਈ ਇਹਦਾ ਮੁੱਲ ਬੱਚੇ ਦਾ ਕਿ ਫੋਨ ਤੇ ਰਹਿਣਗੇ ਸਾਰਿਆਂ ਦੇ?
ਇਹਦਾ ਮੁੱਲ ਜਾਇਜ਼ ਹੀ ਆ ਬਈ, ਆਪਾਂ ਇਹ ਲੈਣ ਦੇਣਾ ਵੀਹ ਹਜ਼ਾਰ ਦੀ ਬੱਸੀ ਦੇ ਦਿਆਂਗੇ ਵੀਰੇ।
ਵੀਹ ਹਜ਼ਾਰ ਦੀ।
ਹਾਂ ਵੀਰੇ।
ਠੀਕ ਹੈ ਬਾਈ, ਕਹਿੰਦਾ ਮੁੱਲ ਜਾਇਜ਼ ਰੱਖਾਂਗੇ ਬਾਈ, ਵੀਹ ਹਜ਼ਾਰ ਰੁਪਏ ਦਾ ਬੱਚਾ ਇਹ ਦੇ ਦਿਆਂਗੇ।
ਹੂੰ
ਤੇ ਮਦਰ ਦਾ ਰਿਕਾਰਡ ਕਿੰਨਾ ਸੀ ਬਾਈ ਇਹਦੀ ਤਾਂ?
ਮਾਦਰ ਦਾ ਬਾਈ ਪੈਂਤੀ ਪਲੱਸ ਹੈਗਾ।
ਠੀਕ ਹੈ।
ਹੂੰ ਦੁੱਧ ਤੇ ਚੱਲਦੀ ਆ।
ਹੂੰ ਬਾਕੀ ਜੇ ਕੋਈ ਵੀਰ ਆਉਂਦਾ ਦੇਖ ਵੀ ਸਕਦਾ ਮਦਰ।
ਹਾਂ ਹਾਂ ਬਾਈ, ਕੋਈ ਚੱਕਰ ਨਹੀਂ, ਚਾਹੇ ਮਾਂ ਚੋ ਕੇ ਦੇਖ ਲੈ ਬਾਈ ਯਾਰ।
ਠੀਕ ਹੈ ਬਾਈ।
ਹੂੰ
ਤੇ ਬਾਈ ਤਿੰਨ ਨੰਬਰ ਤੇ ਕਿਹੜਾ ਸੂਆ ਆ ਗਈ ਬਾਈ?
ਇਹ ਵੀਰੇ ਤੀਜੇ ਸੂਏ ਬੈਠ ਸੂੰਦੀ ਹੈਗੀ, ਇਹ ਆਪਣੀ ਘਰ ਦੀ ਬੱਸੀ ਆ।
ਹੂੰ ਘਰ ਦੀ ਵਸੀ ਆ।
ਹਾਂ, ਇਹ ਹੈਗੀ ਹੈਗੀ ਚਾਲੀ ਇੱਕ ਸੌ ਛੱਬੀ ਦੀ ਬੱਸੀ ਆਪ ਇਹ।
ਠੀਕ ਹੈ। ਹੂੰ
ਤੇ ਇਹ ਹੁਣ ਇਹਨੇ ਲੱਗਿਆ ਹੋਇਆ ਸੀ, ਇਹਦੇ ਏ ਬੀ ਐਸ ਦਾ ਹੀ ਸੀਗਾ।
ਹੂੰ
ਹੁਣ ਸੂਈ ਆ, ਬੱਸਾ ਦਿੱਤਾ, ਅੱਜ ਤਿੰਨ ਚਾਰ ਦਿਨ ਹੋਇਆ ਵੀਰੇ ਸੂਈ ਨੂੰ, ਭਲਾ ਭਲਾ ਜਮਾ ਝਾੜ ਗਈ।
ਤੇ ਬੱਚਾ ਬਾਈ ਹੋ ਖੜਾ,
ਬੱਚਾ। ਹਾਂ ਵੀਰੇ, ਬੱਸਾ ਉਹ ਦਿਖਾ ਦੇ।
ਆ ਖੜਾ ਬਾਈ ਬੱਚਾ ਇਹਦਾ, ਬੱਚਾ ਆ ਗਿਆ ਇਹਦੇ ਕਰਮ ਵਾਲੀ ਦੇ ਮਗਰ। ਸੀਮਨ ਬਾਈ ਕਹਿੰਦਾ ਚੰਗਾ ਲਵਾਇਆ ਸੀਗਾ, ਬਾਕੀ ਚਲੋ ਕਰਮ ਹੁੰਦੇ ਆ ਹਨਾ।
ਹਾਂ ਪਰ ਹਾਂ ਬਈ।
ਤੇ ਬਾਈ ਕਿੰਨੇ ਦੁੱਧ ਤੇ ਇਸ ਟਾਈਮ?
ਬਾਈ ਇਸ ਵਕਤ ਇਹ ਹੁਣ ਬਾਈ ਵੀਹ ਬਾਈ ਤੇ ਉੱਤੇ ਪਲੱਸ ਚੱਲਦੀ ਹੈਗੀ।
ਠੀਕ ਆ।
ਹਾਂ, ਇਹਨੇ ਪਿਛਲੇ ਸੂਏ ਬੱਤੀ ਤੇਤੀ ਲੀਟਰ ਦੁੱਧ ਦਿੱਤਾ ਵੀਰੇ।
ਠੀਕ ਹੈ ਬਾਈ। ਤੇ ਐਤਕੀ ਫਿਰ ਕਿੰਨੀ ਕੁ ਉਮੀਦ?
ਹਾਂ, ਐਤਕੀ ਬਾਈ ਹੁਣ ਮੌਸਮ ਵਧੀਆ ਆ ਗਿਆ, ਐਤਕੀ ਹੈਗੀ ਆ ਉਮੀਦ ਵੀ ਚਾਲੀ ਦੇ ਨੇੜੇ ਜਾ ਸਕਦੀ ਆ।
ਠੀਕ ਹੈ ਬਾਈ। ਚੋਣ ਚਵਾ ਕਿਵੇਂ ਦਾ?
ਹਾਂ ਬਾਈ, ਜਮਾ ਜਦੋਂ ਐ ਝਾੜ ਦਿੰਦੇ, ਹੁਣ ਦੇਖ ਚੋਈ ਵੀ ਆ, ਜਮਾ ਲੇਵਾ ਖਾਲੀ ਕਰੀ ਖੜੀ ਆ।
ਹੂੰ।
ਸ਼ਾਮ ਨੂੰ ਦੇਖਿਆ ਲੇਵਾ ਜਮਾ ਪੂਰਾ ਵਧੀਆ ਫਸ ਜਾਂਦਾ।
ਠੀਕ ਹੈ। ਤੇ ਖੋਲ ਦਿਓ ਬਾਈ ਮਾੜੀ ਜੀ, ਤੋੜ ਦਿਓ ਇਹਨੂੰ ਵੀ।
ਹਾਂਜੀ ਵੀਰੇ।
ਲੇਵਾ ਬਾਈ ਫਿਕਸ ਆ ਗਿਆ, ਟਾਇਟ ਅੱਡਰ ਚ ਆ ਗਈ ਕਰਮ ਵਾਲੀ, ਬਹੁਤ ਸੋਹਣਾ ਲੇਵਾ ਕਹਿ ਸਕਦੇ ਆ। ਬੱਚਾ ਇਹਦੇ ਮਗਰ ਬਾਈ ਬਸਾ ਆ ਗਿਆ ਤੇ ਬਾਕੀ ਥਣਾ ਦਾ ਸਾਈਜ਼ ਵੀ ਇੱਕ ਨੰਬਰ ਲੱਗਿਆ ਵਾ।
ਹੂੰ। ਇੱਕ ਨੰਬਰ ਆ ਬਾਈ, ਮਸ਼ੀਨੀ ਚਬਾਈ ਵਾਲੀ ਆ।
ਹੂੰ, ਮਸ਼ੀਨੀ ਚਵਾਈ ਕਰ ਸਕਦੇ ਆ, ਭਾਵੇਂ ਹੱਥੀਂ ਵੀ ਚੋ ਸਕਦੇ ਆ, ਕੋਈ ਦਿੱਕਤ ਨਹੀਂ ਕਿ ਨਹੀਂ ਬਾਈ?
ਹਾਂ ਬਾਈ, ਇੱਕ ਥੋੜਾ ਹੁਣ ਸੂਈ ਕਰਕੇ।
ਸੂਆ ਮੰਨੀ ਵੀ ਆ ਹਨਾ?
ਹਾਂ, ਸੂਆ ਬਾਈ ਫਿਰ ਪਰਸੋਂ ਹੀ ਸੂਈ ਆ ਨਾ ਤੜਕੇ।
ਹੂੰ, ਪਰਸੋਂ ਸੂਈ ਆ। ਬਾਕੀ ਦੁੱਧ ਦਾ ਤਲੀ ਨਾੜ ਚੈੱਕ ਕਰ ਸਕਦੇ ਆ, ਥਣਾ ਦਾ ਗੈਪ ਗੂਪ ਵੀ ਜਮਾ ਇੱਕ ਨੰਬਰ।
ਹੂੰ। ਹਾਂ ਬਾਈ, ਜਮਾ ਖੜਨੀ ਖੁੜਨੀ ਆ ਪੂਰੀ ਵਧੀਆ ਬਾਈ, ਐ ਨਹੀਂ ਹੈਗਾ।
ਹੂੰ, ਸਹੀ ਗੱਲ ਆ। ਹੁਣ ਕਿਉਂਕਿ ਬਾਈ ਜਦੋਂ ਪਸ਼ੂ ਤਾਜ਼ਾ ਸੂੰਦਾ ਤਾਂ ਲਿੱਸਾ ਪੈਂਦਾ ਹੀ ਪੈਂਦਾ ਆਟੋਮੈਟਿਕ ਨਹੀਂ?
ਹਾਂ ਬਾਈ, ਬਾਕੀ ਦੁੱਧ ਤੇ ਵੀ ਚੱਲ ਪਈ ਨਾ ਬਾਈ, ਹੁਣ ਐ ਮੰਨ ਕੇ ਚੱਲ ਹੁਣ ਬਾਈ ਤੇਈ ਲੀਟਰ ਅੱਜ ਤਿੰਨ ਦਿਨਾਂ ਦੀ ਸੂਈ ਵੀ ਆ।
ਹੂੰ, ਸਹੀ ਗੱਲ ਆ।
ਕੱਲ ਸ਼ਾਮ ਨੂੰ ਖਾਲੀ ਕਰੀ ਸੀਗੀ ਤੇ ਅੱਜ ਤੜਕੇ ਸੁਬਾਹ ਦੁਬਾਰੇ ਕੱਢੀ ਆ।
ਹੂੰ। ਬਾਕੀ ਬਾਈ ਕਹਿੰਦਾ ਵੀ ਮਤਲਬ ਭਾਵੇਂ ਦੋ ਟਾਈਮ ਆਪਦੀ ਚਾਰ ਟਾਈਮ ਚਵਾਈ ਵੀ ਕਰ ਸਕਦਾ, ਤਸੱਲੀ ਕਰਕੇ ਲਿਜਾ ਸਕਦੇ, ਕੋਈ ਦਿੱਕਤ ਨਹੀਂ ਬਾਈ ਕਹਿੰਦਾ।
ਹਾਂ ਬਾਈ, ਆਪਦਾ ਤਸੱਲੀ ਕਰਕੇ ਲੈ ਕੇ ਜਾਵੇ ਕੋਈ। ਹਾਂ ਲੈ
ਬਾਕੀ ਹਵਾਨਾ ਜਿੰਨਾ ਮਗਰ ਨੂੰ ਉਨਾ ਹੀ ਮੂਹਰ ਨੂੰ ਬਹੁਤ ਸੋਹਣਾ ਫਿਕਸ ਹੈ ਤੇ ਟਾਈਟ ਲੇਵਾ ਆਪਾਂ ਕਹਿ ਸਕਦੇ।
ਫਿਕਸ ਹਵਾਨੇ ਦੀ ਬਈ, ਇਹ ਟੁੱਟਵਾਂ ਲੇਵਾ ਨਹੀਂ ਹੈਗਾ।
ਹੂੰ, ਸਹੀ ਗੱਲ ਆ। ਬਾਕੀ ਫੇਸ ਵਗੈਰਾ, ਰੰਗ ਢੰਗ, ਕੁਆਲਿਟੀ, ਕੱਦ ਕਾਠ ਇੱਕ ਨੰਬਰ ਆ।
ਹਾਂਜੀ।
ਬਾਕੀ ਹੁਣ ਠੰਡ ਦਾ ਮੌਸਮ ਆ, ਵਧੀਆ ਸਰੀਰ ਤੇ ਉਹ ਵੀ ਵਧੀਆ ਸਰੀਰ ਇਹਦਾ ਤਿਆਰ ਹੋ ਜਾਣਾ ਕਿ ਨਹੀਂ ਬਾਈ?
ਹਾਂ ਬਈ, ਹੁਣ ਤਾਂ ਦੁੱਧ ਊਂ ਹੀ ਦੇਈ ਜਾਣੀ। ਹਾਂ ਵੀਰੇ, ਆਹ ਲੱਗ ਗਈ ਭਰਨ ਵੀਰੇ, ਦੇਖੋ ਹੁਣ ਚਮਕ ਚਮਕ ਨੂੰ, ਬਾਕੀ ਐ ਪੂਰੀਆਂ ਵਧੀਆ ਨੇ ਬਈ।
ਹੂੰ, ਸਹੀ ਗੱਲ ਆ। ਤੇ ਮੁੱਲ ਬਾਈ ਇਹਦਾ ਫਿਰ
ਇਹਦਾ ਮੁੱਲ ਵੀਰੇ ਫੋਨ ਤੇ ਕਰਦਾ, ਜਾਇਜ਼ ਰੇਟ ਹੋਊਗਾ ਬਈ, ਐ ਜਮਾ ਜਾਇਜ਼ ਹੀ ਹੋਊ ਬਈ।
ਜਮਾ ਜਾਇਜ਼ ਹੀ ਹੋਊਗਾ। ਠੀਕ ਹੈ ਬਾਈ।
ਹਾਂ,
ਬਾਈ ਕਹਿੰਦਾ ਜਮਾ ਜਾਇਜ਼ ਰੇਟ ਹੋਊਗਾ ਬਾਈ, ਰੇਟ ਨਹੀਂ ਬਾਹਲਾ ਕਰਦੇ। ਤੇ ਅੱਗੇ ਬਾਈ ਲਾਸਟ ਤੇ ਚਾਰ ਨੰਬਰ, ਇਹ ਕਿੰਨੀ ਉਮਰ ਦਾ ਬੱਚਾ ਆ ਗਿਆ?
ਇਹ ਵੀਰੇ ਹੀਫਰ ਆ ਵੀਰੇ ਇਹ।
ਹੂੰ।
ਇਹ ਬਸ ਬਈ ਐ ਮੰਨ ਕੇ ਚੱਲ ਵੀ ਪੰਦਰਾਂ ਕੁ ਮਹੀਨਿਆਂ ਦੀ ਹੋਊਗੀ।
ਦੰਦੋਂ ਬਾਈ ਖੀਰੀ ਆ?
ਦੰਦੋਂ ਹਾਂ ਖੀਰੀ ਆ ਬਈ ਹਜੇ।
ਹੂੰ।
ਬਾਕੀ ਆਪਾਂ ਐ ਮੰਨ ਕੇ ਚੱਲ ਵੀ ਹੁਣ ਇਹਦੇ ਟੀਕਾ ਭਰਾਈ ਨੂੰ ਅੱਜ ਹੋ ਗਏ ਚਾਲੀ ਦਿਨ ਵੀਰੇ।
ਤੇ ਹਜੇ ਚੈੱਕ ਚ ਤਾਂ ਆਉਂਦੀ ਨਹੀਂ ਬਾਈ?
ਨਾ ਚੈੱਕ ਵੀਰੇ ਆਪਾਂ ਕਰਾਈ ਨਹੀਂ, ਦੇਖ ਜੇ ਕਿਸੇ ਨੇ ਕੋਈ ਕਰਾਉਣੀ ਆ ਉਹਦਾ ਕਿੱਟ ਲਾ ਕੇ ਚੈੱਕ ਕਰ ਸਕਦਾ।
ਹੂੰ, ਠੀਕ ਹੈ ਬਾਈ।
ਹਾਂ।
ਤੇ ਬਾਈ ਕਿੰਨਾ ਕੁ ਇਹਦਾ ਰਿਕਾਰਡ ਆ, ਕਿਹੜੇ ਸੀਮਨ ਦੀ ਖੋਦ ਆ ਇਹ, ਕੁਛ ਪਤਾ ਇਹਦਾ?
ਹਾਂ ਵੀਰੇ, ਇਹ ਆਪ ਹੈਗੀ ਆ ਬਈ ਵਰਲਡ ਵਾਈਡ ਦੀ ਹੈਗੀ, ਤੇ ਇਹਦੀ ਮਾਂ ਥੱਲੇ ਹੁਣ ਮੰਨ ਕੇ ਚੱਲ ਬਈ ਦੁਬਾਰੇ ਸੂਈ ਹੈਗੀ, ਅੱਜ ਉਹਨੂੰ ਹੋ ਗਿਆ ਸੂਈ ਨੂੰ ਮਹੀਨਾ ਪਲੱਸ ਹੋਣ ਵਾਲਾ।
ਹੂੰ। ਹੂੰ, ਠੀਕ ਹੈ।
ਹਾਂ, ਹੁਣ ਇਸ ਵਾਸਤੇ ਚਾਲੀ ਲੀਟਰ ਤੇ ਚੱਲ ਰਹੀ ਇਹਦੀ ਮਾਂ।
ਠੀਕ ਹੈ ਬਾਈ, ਝੋਲੀ ਮਾੜੀ ਚੈੱਕ ਕਰਵਾ ਦਈਏ ਕਰਾਂ।
ਹਾਂ ਵੀਰੇ, ਝੋਲੀ ਲੈ, ਝੋਲੀ ਦੇ ਚੈੱਕ ਕਰਾ ਦੇ। ਬਹੁਤ ਗੱਬਣਾ ਨਾਲ ਦੀ ਝੋਲੀ ਆ ਬਾਈ, ਇਧਰੋਂ ਥੱਲੇ ਮੂਹਰੋਂ ਚੈੱਕ ਕਰਵਾ ਦੇ।
ਮੈਂ ਕਹਿਣਾ ਗੱਭਣਾ ਨਾਲ ਦੀ ਝੋਲੀ ਆ ਹਨਾ। ਬਾਕੀ ਥਣ ਤੁਹਾਨੂੰ ਚਾਰ ਮਿਲਣ ਬਾਈ। ਮੈਂ ਕਹਿਣਾ ਝੋਲ ਮੂਹਰ ਨੂੰ ਹੀ ਬਹੁਤ ਜਾਂਦੀ ਆ ਯਾਰ ਨਾ।
ਹਾਂ ਹਾਂ ਬਾਈ, ਇਹਨਾਂ ਦੀ ਬਈ ਇਹੀ ਆ, ਇਹ ਥੋੜਾ ਜਿਹਾ ਨਾ ਕੱਦ ਛੋਟਾ ਰੱਖਦੀਆਂ ਨੇ ਵਰਲਡ ਵਾਈਡ ਦੇ ਬਈ, ਮੰਨ ਕੇ ਚੱਲ ਥੋੜੇ ਪਸ਼ੂ।
ਠੀਕ ਹੈ, ਵੀ ਕੱਦ ਮਤਲਬ ਕਿ ਨਾਰਮਲ ਰੱਖਣਗੀਆਂ।
ਹਾਂ ਹਾਂ
ਤੇ ਖੋਲਿਓ ਬਾਈ ਮਾੜਾ ਜਿਹਾ ਗੇੜਾ ਖਵਾ ਦਿਓ ਇਹਦਾ ਵੀ ਇੱਕ।
ਹਾਂ ਬਾਈ।
ਬਾਕੀ ਬਾਈ ਕੱਦ ਢਾਂਚਾ ਚੈੱਕ ਕਰ ਸਕਦੇ ਹੋ, ਪੰਦਰਾਂ ਕੁ ਮਹੀਨਿਆਂ ਦੀ ਬਾਈ ਨੇ ਇਹਦੀ ਉਮਰ ਦੱਸੀ ਆ। ਬਾਕੀ ਚੰਗੇ ਸੀਮਨ ਦੀ ਆ। ਤੇ ਗਾਹਾਂ ਬਾਈ ਜਿਹੜਾ ਇਹਦੇ ਹੁਣ ਲਵਾਇਆ ਉਹਦਾ ਪਤਾ ਕੁਛ?
ਹਾਂ ਵੀਰੇ, ਹੁਣ ਇਹਦੇ ਬਾਇਫ ਵਾਲਿਆਂ ਦਾ ਬਾਇਫ ਲਵਾਇਆ ਵੀਰੇ। ਹਾਂ, ਮਤਲਬ ਆਕਾਸ਼ਦੀਪ ਵਾਲਿਆਂ ਦਾ ਬੁੱਲ ਆ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਹਾਂ ਵੀਰੇ ਲੈ ਇਧਰ।
ਜ਼ਿਆਦਾਤਰ ਨਾ ਬਾਈ ਬਰੀਡ ਤੇ ਹੀ ਕੰਮ ਕਰਦਾ ਕਿ ਨਹੀਂ ਬਾਈ?
ਹਾਂ ਵੀਰੇ,
ਹੂੰ। ਬਾਕੀ ਲੈ ਫੇਸ ਬਿਊਟੀ, ਸਰੀਰਕ ਬਣਤਰ, ਢਾਂਚਾ ਇਹਦਾ ਮੈਂ ਕਹਿਣਾ ਵੀ ਬਹੁਤ ਕਮਾਲ ਦਾ ਆ ਗਿਆ। ਤੇ ਬਾਈ ਇਹਦਾ ਮੁੱਲ ਫਿਰ ਫੋਨ ਤੇ ਹੋਊਗਾ, ਦੱਸ ਦੋਗੇ?
ਇਹਦਾ ਮੁੱਲ ਵੀਰੇ ਆਪਾਂ ਲੈਣ ਦੇਣ ਇਹ ਕੋਈ ਐ ਨਹੀਂ ਹੈਗਾ ਪੈਂਤੀ ਹਜ਼ਾਰ ਦੀ ਬੱਸੀ ਦੇ ਦਿਆਂਗੇ ਜੇ ਕਿਸੇ ਨੇ ਲੈ ਕੇ ਜਾਣੀ ਆ।
ਟੋਟਲੀ ਬਾਈ?
ਹਾਂ ਬਾਈ।
ਚੱਕੋ ਬਾਈ, ਪੈਂਤੀ ਹਜ਼ਾਰ ਰੁਪਏ ਦਾ ਬੱਚਾ ਬਾਈ ਕਹਿੰਦਾ ਆਪਾਂ ਟੋਟਲੀ ਦੇ ਦੇਣਾ, ਤੇ ਮੁੱਲ ਨਹੀਂ ਬਾਈ ਕਹਿੰਦਾ ਬਾਹਲਾ ਕਰਦੇ ਹੁਣ। ਬਾਕੀ ਬੱਚਾ ਤੁਸੀਂ ਦੇਖ ਸਕਦੇ।
ਫੋਨ ਤੇ ਬਾਹਲਾ ਆਪਾਂ ਕੋਈ ਲੈਣ ਦੇਣ ਵਾਲਾ ਮੁੱਲ ਨਹੀਂ ਕਰਦੇ ਬਾਈ।
ਹੂੰ।
ਤੇ ਬਾਈ ਮਾੜਾ ਲੇਵਾ ਦਿਖਾ ਦੇ ਇਹਦਾ, ਅਗਲਾ ਕਹਿੰਦਾ ਲੈ।
ਗੱਬਣਾ ਵਰਗੀ ਝੋਲੀ ਆ ਨਾ।
ਹਾਂ ਵੀਰੇ, ਲੈ।
ਸਹੀ ਗੱਲ ਆ ਬਾਈ, ਕੀ ਬਾਤ ਆ। ਬਾਕੀ ਬੱਚਾ ਬਾਈ ਪਲਿਆ ਵਾ ਬਹੁਤ, ਸੈਣ ਵਾਲਾ ਬੱਚਾ ਹੈਗਾ, ਚੰਗੇ ਰਿਕਾਰਡ ਦੀ ਹੈ, ਚੰਗਾ ਹੀ ਗਾਹਾਂ ਮਤਲਬ ਲੱਗਿਆ।
ਆ ਫੇਸ ਕੁਆਲਿਟੀ ਦਿਖਾ ਦੇ ਬਾਈ, ਦੇਖ ਛੋਟਾ ਜਿਹਾ ਮੂੰਹ ਆ। ਨਹੀਂ ਲੈ।
ਹੂੰ, ਸਹੀ ਗੱਲ ਆ, ਨਿੱਕਾ ਜਿਹਾ ਮੂੰਹ ਆ ਗਿਆ ਨਾ।
ਹਾਂ ਬਾਈ, ਜਮੀ ਨਿੱਕਾ ਜਿਹਾ।
ਸਹੀ ਗੱਲ ਆ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਚਾਰਾਂ ਨਗਾਂ 'ਚ ਕੋਈ ਵੀ ਨਗ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।